ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਧਨਾਸਰੀ ਮਹਿਲਾ ਪੰਜਵਾਂ, ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ ਸ਼ਬਦ ਹੈ, Jo Mange Thakur Apne Te ਸੋਈ ਸੋਈ ਦੇਵੈ। ਇਸ ਨੂੰ ਆਪਾਂ ਬਹੁਤ ਹੀ ਆਸਾਨ ਧੁਨ ਤੇ ਕਰਨ ਜਾ ਰਹੇ ਹਾਂ। ਇੱਕ ਹੋਰ ਧੁਨ ਮੇਰੇ ਵੱਲੋਂ ਪਹਿਲਾਂ ਇਸ ਦੇ ਵਿੱਚ ਚੈਨਲ ਵਿੱਚ ਪਾਈ ਗਈ ਸੀ ਤੇ ਉਸ ਸ਼ਬਦ, ਉਸ ਧੁਨ ਨੂੰ ਵੀ ਅਕਸਰ ਸਕੂਲਾਂ ਵਿੱਚ ਪ੍ਰੇਅਰ ਵਾਂਗ ਗਾਇਨ ਕੀਤਾ ਜਾਂਦਾ ਹੈ ਤੇ ਉਸ ਦਾ ਲਿੰਕ ਮੈਂ ਆਪ ਜੀ ਨੂੰ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ, ਆਪ ਜੀ ਦੇਖ ਸਕਦੇ ਹੋ। ਤੇ ਇੱਥੇ ਆਪਾਂ ਕਰਨ ਜਾ ਰਹੇ ਹਾਂ ਬਿਲਕੁਲ ਆਸਾਨ ਧੁਨ, ਤਾਂ ਕਿ ਸੰਗਤ ਆਸਾਨੀ ਦੇ ਨਾਲ ਪਿੱਛੇ ਗਾਇਨ ਕਰ ਸਕੇ। ਜਦੋਂ ਵੀਰਾਂ ਦੇ ਸਕੇਲ ਤੇ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਦੂਜੇ ਕਾਲੇ ਨੂੰ ਸਾ ਮੰਨਦੇ ਹਾਂ, ਕਿਉਂਕਿ ਸ਼ਬਦ ਦਾ ਚਲਨ ਤਾਰ ਸਪਤਕ ਵਿੱਚ ਬਿਲਕੁਲ ਨਹੀਂ ਹੈ। ਤੇ ਜਦੋਂ ਦੂਜੇ ਕਾਲੇ ਨੂੰ ਸਾ ਮੰਨਦੇ ਹਾਂ ਤਾਂ ਸਾ ਤੋਂ ਬਾਅਦ ਸ਼ੁੱਧ ਰੇ, ਕੋਮਲ ਗਾ, ਸ਼ੁੱਧ ਮਾ ਅਤੇ ਪਾ, ਇਹਨਾਂ ਪੰਜਾਂ ਸਵਰਾਂ ਵਿੱਚ ਹੀ ਇਹ ਸ਼ਬਦ ਦਾ ਚਲਨ ਹੈ। ਤੇ ਪਹਿਲਾਂ ਆਪਾਂ ਇੱਕ ਸਥਾਈ ਤੇ ਅੰਤਰਾ ਗਾਇਨ ਕਰਦੇ ਹਾਂ ਤੇ ਅਗਲੇ ਅੰਤਰੇ ਨੂੰ ਆਪਾਂ ਸਿੱਖਾਂਗੇ। Jo Mange Thakur Apne Te, Jo Mange Thakur Apne Te, ਸੋਈ ਸੋਈ ਦੇਵੈ। Jo Mange Thakur Apne Te, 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 ਸੋਈ ਸੋਈ ਦੇਵੈ। Jo Mange Thakur Apne Te, Jo Mange Thakur Apne Te, ਸੋਈ ਸੋਈ ਦੇਵੈ। Jo Mange Thakur Apne Te, Jo Mange Thakur Apne Te। ਨਾਨਕ ਦਾਸ ਮੁਖ ਤੇ ਜੋ ਬੋਲੇ, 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 ਈਹਾ ਊਹਾ ਸਚ ਹੋਵੈ। Jo Mange Thakur Apne Te, ਈਹਾ ਊਹਾ ਸੱਚ ਹੋਵੈ, Jo Mange Thakur Apne Te। ਈਹਾ ਊਹਾ ਸੱਚ ਹੋਵੈ, Jo Mange Thakur Apne Te। Jo Mange Thakur Apne Te। Nanak ਦਾਸ ਮੁਖ ਤੇ ਜੋ ਬੋਲੇ, ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ, Jo Mange Thakur Apne Te। Jo Mange Thakur Apne Te। ਚਤੁਰ ਦਿਸਾ ਕੀਨੋ ਬਲ ਆਪਣਾ, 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 ਸਿਰ ਊਪਰ ਕਰ ਧਾਰਿਓ, Jo Mange Thakur Apne Te। ਸਿਰ ਊਪਰ ਕਰ ਧਾਰਿਓ, Jo Mange Thakur Apne Te। ਕਿਰਪਾ ਕਟਾਖ ਅਵਲੋਕ ਨ ਕੀਨੋ, ਕਿਰਪਾ ਕਟਾਖ ਅਵਲੋਕ ਨ ਕੀਨੋ, ਦਾਸ ਕਾ ਦੂਖ ਬਿਦਾਰਿਓ, Jo Mange Thakur Apne Te। ਕਿਰਪਾ ਕਟਾਖ ਅਵਲੋਕ ਨ ਕੀਨੋ, ਕਿਰਪਾ ਕਟਾਖ ਅਵਲੋਕ ਨ ਕੀਨੋ, ਦਾਸ ਕਾ ਦੂਖ ਬਿਦਾਰਿਓ, Jo Mange Thakur Apne Te। Jo Mange Thakur Apne Te। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ।